ਇੱਕ ਇਹੋ ਜਿਹਾ ਬੰਦਾ ਜਿਹਦੀਆਂ ਇਨਫੋਰਮੇਸ਼ਨ ਵੀਡੀਓ ਅੱਜ ਤੱਕ ਦੇਖ ਦੇਖ ਬਹੁਤ ਸਾਰੀ ਨੌਲੇਜ ਪ੍ਰਾਪਤ ਹੋਈ ਆ। ਇੱਕ ਇਹੋ ਜਿਹਾ ਬੰਦਾ ਜਿਹੜਾ ਕੋਈ ਵੀ ਹਿਸਟਰੀ ਸੁਣਾਉਂਦਾ ਪਰ ਉਹਦੀ ਪੂਰੀ ਜਾਂਚ ਕਰਦਾ, ਉਦੋਂ ਬਾਅਦ ਚ ਹਿਸਟਰੀ ਸੁਣਾਉਂਦਾ। ਇੱਕ ਇਹੋ ਜਿਹਾ ਬੰਦਾ ਜਿਹਨੇ ਮੋਦੀ ਸਰਕਾਰ ਨੂੰ ਗੋਡਿਆਂ ਤੇ ਲੈ ਆਂਦਾ ਸੀ, ਪਰ ਅੱਜ ਉਹੀ ਇਨਸਾਨ ਯਾਨੀ ਕਿ Dhruv Rathee ਵਿਵਾਦਾਂ ਵਿੱਚ ਆ। ਕਾਰਨ ਕੀ ਆ? ਕਿਉਂਕਿ ਉਹਨੇ ਸਿੱਖ ਹਿਸਟਰੀ ਨੂੰ ਗਲਤ ਤਰੀਕੇ ਨਾਲ ਦੱਸਿਆ ਗਿਆ, ਗਲਤ ਤਰੀਕੇ ਨਾਲ ਉਸਨੇ ਦੱਸਿਆ। ਤੇ ਆਪਾਂ ਅੱਜ ਸਵਾਗਤ ਕਰਦੇ ਹਾਂ ਸੁੱਖੇ ਭਾਈ ਦਾ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁੱਖੇ ਭਾਜੀ, Dhruv Rathee ਜੀ ਨੇ ਨਾ ਇੱਕ ਵੀਡੀਓ ਬਣਾਈ ਆ ਬਾਬਾ ਬੰਦਾ ਬਹਾਦਰ ਜੀ ਤੇ, ਬੰਦਾ ਸਿੰਘ ਬਹਾਦਰ ਜੀ ਤੇ, ਤੇ ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਬਾਰੇ ਵੀ ਦੱਸਿਆ ਆ।
ਹਾਂਜੀ ਹਾਂਜੀ ਬਿਲਕੁਲ।
ਤੇ ਇਹਦੇ ਵਿੱਚ ਕੀ ਕੀ ਇਹੋ ਜਿਹੀਆਂ ਗਲਤੀਆਂ ਆ ਜਿਨ੍ਹਾਂ ਕਰਕੇ ਅੱਜ ਇੰਨਾ ਇਹ ਮੁੱਦਾ ਉੱਠਿਆ ਹੋਇਆ?
ਜਿਹੜਾ Dhruv Rathee ਇੱਕ ਬਹੁਤ ਵੱਡਾ ਯੂਟਿਊਬਰ ਆ ਔਰ ਵਧੀਆ ਉਹਦਾ ਕੰਮ ਆ, ਚਲੋ ਆਪਾਂ ਉੱਤੇ ਕਦੀ ਕਿੰਤੂ ਪਰੰਤੂ ਅੱਜ ਤੱਕ ਨਹੀਂ ਕੀਤਾ।
ਹਾਂਜੀ ਜੀ।
ਇੱਕ ਗਲਤੀ ਨਹੀਂ ਕੀਤੀ ਉਹਨੇ, ਸੈਂਕੜੇ ਗਲਤੀਆਂ ਕੀਤੀਆਂ ਔਰ ਮੈਂ ਲੜੀਵਾਰ ਉਹਨਾਂ ਗਲਤੀਆਂ ਬਾਰੇ ਤੁਹਾਨੂੰ ਦੱਸੂਗਾ।
ਜੀ।
ਸ਼ੁਰੂਆਤ ਦੇ ਵਿੱਚ ਉਹਨੇ ਗੱਲ ਕੀਤੀ ਆ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਨੂੰ ਲੈ ਕੇ, ਤੇ ਉਹਨੇ ਸਿੱਧੀ ਗੱਲ ਇਹ ਕਹੀ ਜੀ ਕਿ ਗੋਬਿੰਦ ਰਾਏ ਜੀ ਕੋਲ ਤੇਗ ਬਹਾਦਰ ਦਾ ਸੀਸ ਆ ਗਿਆ, ਨਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਤੇ ਸਾਹਿਬਜ਼ਾਦਾ ਗੁਰੂ ਗੋਬਿੰਦ ਸਿੰਘ।
ਹਾਂਜੀ। ਜੀ।
ਇੱਕ ਸਤਿਕਾਰਤ ਸ਼ਬਦ ਬੋਲਣ ਵੇਲੇ ਅਸੀਂ ਹਮੇਸ਼ਾ ਗੁਰੂ ਨੇ ਉਹ ਧਿਆਨ ਰੱਖਦੇ ਹਾਂ।
ਹਾਂਜੀ, ਚਲੋ ਧਿਆਨ ਰੱਖਦੇ ਹਾਂ। ਹਾਂਜੀ ਹਾਂਜੀ।
ਪਹਿਲੀ ਗਲਤੀ ਉਹਦੀ ਇਹ ਸੀ। ਦੂਜੀ ਗਲਤੀ ਉਹਦੀ ਵੱਡੀ ਇਹ ਹੈ ਕਿ ਉਹਨੇ ਇੱਥੇ ਇੱਕ ਚੀਜ਼ ਛੁਪਾਉਣ ਦੀ ਕੋਸ਼ਿਸ਼ ਕੀਤੀ ਆ।
ਅੱਛਾ ਜੀ।
ਉਹਨੇ ਕੀ ਕੀਤਾ ਕਿ ਇੱਥੇ ਕਿਹਾ ਕਿ ਸਿੱਖ ਧਰਮ ਨੂੰ ਇਸਲਾਮ ਧਰਮ ਤੋਂ ਖਤਰਾ ਸੀ, ਇਸਲਾਮ ਧਰਮ ਨੂੰ ਗੁਰੂਆਂ ਦੀ ਵਾਧੀ ਪ੍ਰੋਪਰ ਜਿਹੜੀ ਵੱਧ ਰਿਹਾ ਉਸ ਵੇਲੇ ਪ੍ਰਸ਼ੰਸਾ ਸੀ, ਉਚਾਈ ਤੋਂ ਉੱਤੋਂ ਖਤਰਾ ਸੀ, ਇਸ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਵਾਰੰਟ ਇਸ਼ੂ ਹੋ ਗਏ।
ਅੱਛਾ ਜੀ। ਅ ਉਚਾਈ ਉਚਾਈ ਜੀ। ਅੱਛਾ, ਜਦ ਕਿ ਇਤਿਹਾਸ ਤਾਂ ਕੁਛ ਹੋਰ
ਇਤਿਹਾਸ ਇਹ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਕੋਲ ਪੰਡਤ ਆਉਂਦੇ ਆ, ਹਾਂਜੀ, ਉਹ ਪੰਡਤ ਆ ਕੇ ਬੇਨਤੀ ਕਰਦੇ ਆ ਕਿ ਸਾਡੇ ਜਨੇਊ ਲਏ ਜਾ ਰਹੇ ਆ ਤੇ ਸਾਡੇ ਧਰਮ ਨੂੰ ਕਿਰਪਾ ਕਰਕੇ ਬਚਾਓ।
ਹਿੰਦ ਜੰਮੂ ਕਸ਼ਮੀਰ ਦੇ, ਸਾਡੇ ਧਰਮ ਨੂੰ ਬਚਾਓ,
ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਉੱਥੇ ਕਹਿੰਦੇ ਆ ਕਿ ਜੇ ਤੁਹਾਡੇ ਧਰਮ ਨੂੰ ਬਚਾਉਣਾ ਤਾਂ ਕਿਸੇ ਨੂੰ ਬਲੀਦਾਨ ਦੇਣਾ ਪੈਣਾ, ਠੀਕ ਹੈ ਨਾ?
ਹਾਂਜੀ। ਮੈਂ ਭਾਜੀ ਇਹ ਗੱਲ ਨਾ ਇਹ ਸੋਚਦਾ ਕਿ ਹਰ ਬੱਚੇ ਬੱਚੇ ਨੂੰ ਇਹ ਤਾਂ ਗੱਲ ਯਾਰ ਪਤਾ ਆ।
ਹਾਂਜੀ। ਤੇ ਇਸ ਗੱਲ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਪਿਤਾ ਨੂੰ ਕਹਿੰਦੇ ਕਿ ਤੁਹਾਡੇ ਤੋਂ ਵਧੀਆ ਬਲੀਦਾਨ ਕੋਈ ਨਹੀਂ ਦੇ ਸਕਦਾ, ਕਿਉਂਕਿ ਉੱਥੇ ਗੱਲ ਇਹ ਸੀ ਨਾ ਕਿ ਜਿਹਨੇ ਜਾਣਾ ਸੀ, ਹਿੰਦੂ ਧਰਮ ਦੇ ਪੰਡਤਾਂ ਨੇ ਇਹ ਕਿਹਾ ਸੀ ਕਿ ਭਾਈ ਅਸੀਂ ਜੇ ਫਲਾਨਾ ਸ਼ਖਸ ਜਿਹੜਾ ਉਹਨੂੰ ਤੁਸੀਂ ਇਸਲਾਮ ਕਬੂਲ ਕਰਾ ਲਵੋ, ਅਸੀਂ ਸਾਰੇ ਕਰ ਲਾਂਗੇ।
ਹਾਂਜੀ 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 ਹਾਂਜੀ। ਸਾਰੇ ਜਨੇਊ ਲਾ
ਇਹਦਾ ਮਤਲਬ ਬਹੁਤ ਸਟਰੋਂਗ ਚਾਹੀਦਾ ਸੀ ਉੱਥੇ ਜਿਹੜਾ ਨਾ ਹਿੱਲੇ, ਤੇ ਉਹ ਉਹ ਇੱਕੋ ਹੀ ਸੀਗਾ ਕੁਰਬਾਨੀ ਦੇਣ ਲਈ ਗੁਰੂ ਤੇਗ ਬਹਾਦਰ ਮਹਾਰਾਜ, ਜਿਹੜੇ ਹਿੱਲੇ ਨਹੀਂ ਔਰ ਕਿਸੇ ਦੇ ਧਰਮ ਲਈ ਜੰਜੂ ਤਿਲਕ ਦੀ ਰਾਖੀ ਲਈ ਗੁਰੂ ਮਹਾਰਾਜ ਜੀ ਨੇ ਉੱਥੇ ਸੀਸ ਬਲੀਦਾਨ ਕੀਤਾ।
ਜੀ। ਗੁਰੂ ਤੇਗ ਬਹਾਦਰ ਜੀ ਸੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਉਹਨੇ ਇਸ ਚੀਜ਼ ਨੂੰ ਇਸ ਢੰਗ ਨਾਲ ਪੇਸ਼ ਕੀਤਾ ਕਿ ਇਹਦੇ ਵਿੱਚ ਉਹਨੇ ਆਪਣੇ ਸਨਾਤਨ ਧਰਮ ਨੂੰ ਬਚਾ ਲਿਆ।
ਜੀ ਜੀ।
ਮੈਂ ਸਿੱਧੀ ਗੱਲ ਉੱਤੇ ਅੱਜ ਇਹ ਕਹੂੰਗਾ,
ਪਰ ਭਾਜੀ Dhruv Rathee ਦੀਆਂ ਵੀਡੀਓ ਅੱਗੇ ਵੀ ਅਸੀਂ ਦੇਖੇ, ਅੱਗੇ ਕੋਈ ਇਦਾਂ ਦੀ ਚੀਜ਼ ਹੁੰਦੀ ਨਹੀਂ।
ਨਹੀਂ ਅੱਗੇ ਨਹੀਂ ਕੀਤੀ ਤਾਂ ਗਾਹਾਂ ਨਹੀਂ ਕਰਨੀ, ਇਹ ਚ ਕੋਈ ਆਪਾਂ ਇਹ ਇਸ਼ੂ ਨਹੀਂ।
ਹਾਂਜੀ,
ਗੱਲ ਅੱਜ ਉਹਨੇ ਕੀ ਕੀਤਾ ਆਪਾਂ ਉਹ ਕਰ ਰਹੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਉਦੋਂ ਬਾਅਦ ਅੱਗੇ ਚੱਲਦੇ ਹਾਂ। ਅੱਗੇ ਚੱਲ ਕੇ ਉਹ ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਜਿਹੜਾ ਸਥਾਪਨਾ ਕੀਤੀ ਆ, ਉਹ ਕਹਿੰਦਾ ਜੀ ਪੰਜ ਬੰਦਿਆਂ ਨੂੰ ਵਿੱਚੋਂ ਕਿਹਾ ਕਿ ਸੀਸ ਚਾਹੀਦੀ ਆ, ਉਹਨਾਂ ਵਿੱਚੋਂ ਪੰਜ ਬੰਦਿਆਂ ਨੇ ਡਰਦੇ ਡਰਦੇ ਉੱਠ ਕੇ ਸੀਸ ਦਿੱਤੇ, ਯਾਨੀ ਕਿ ਵੀ ਪੰਜ ਬੰਦੇ ਮਸੀਂ ਚੁਣੇ ਗਏ, ਜਦ ਕਿ ਉਹਨਾਂ ਵਿੱਚ ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਵਰਗੇ ਸੂਰਮੇ ਬੈਠੇ ਸੀ।
ਹਾਂਜੀ। ਹੂੰ
ਇਹ ਗੱਲ ਪੱਕੀ ਆ ਕਿ ਪੰਜ ਸਿੰਘ ਹਾਕ ਮਾਰਨ ਤੋਂ ਪਹਿਲਾਂ ਭੱਜ ਕੇ ਹੋ ਗਿਆ ਕਿ ਸਾਨੂੰ ਇਹ ਟਾਈਮ ਮਿਲੇ, ਹਨਾ।
ਜੀ ਜੀ।
ਤੇ ਇੱਥੇ ਇਹ ਵੀ ਕਹਿਣਾ ਗਲਤ ਆ ਕਿ ਸਿੱਖਾਂ 'ਚ, ਇਹਨੂੰ ਤਾਂ ਆਪਾਂ ਕਵਾਂਗੇ ਫਿਰ ਬਹਾਦਰੀ ਡਾਊਨ।
ਹਾਂਜੀ।
ਤੇ ਚਲੋ ਉਹਨੇ ਇੱਥੇ ਕਿਹਾ ਕਿ ਤੰਬੂ ਵਿੱਚ ਲਗਾਏ, ਉਹ ਚਲੋ ਉਸ ਗੱਲ ਤੇ ਵੀ ਨਹੀਂ ਆਉਂਦੇ। ਅੱਗੇ ਉਹਨੇ ਕਿਹਾ ਕਿ ਪਾਣੀ ਦੇ ਵਿੱਚ ਖੰਡ ਘੋਲ ਕੇ,
ਹੂੰ
ਪਾਣੀ ਦੇ ਵਿੱਚ ਖੰਡ ਘੋਲ ਕੇ ਸ਼ਰਬਤ ਬਣਾਇਆ ਗਿਆ ਤੇ ਪਿਆਲੇ ਵਿੱਚ ਪਾ ਕੇ ਸਾਰਿਆਂ ਨੂੰ ਛਕਾਇਆ ਗਿਆ।
ਅੰਮ੍ਰਿਤ ਨਹੀਂ ਯਾਨੀ ਕਿ ਕਿਹਾ।
ਇੱਥੇ ਜੇ ਸਤਿਕਾਰਤ ਸ਼ਬਦ ਜਿਹੜੇ ਨੇ ਉਹ ਇਹ ਨੇ ਕਿ ਬਾਟੇ ਵਿੱਚ ਪੰਜ ਬਾਣੀਆਂ, ਖੰਡੇ ਬਾਟੇ ਦੀ ਪੌਲ, ਪੰਜ ਬਾਣੀਆਂ ਪੜੀਆਂ ਗਈਆਂ, ਪਤਾਸੇ ਘੋਲੇ ਗਏ, ਪੂਰੇ ਵਿਧੀ ਤਰੀਕੇ ਦੇ ਨਾਲ ਉਹਨਾਂ ਨੂੰ ਛਕਾਇਆ ਗਿਆ।
ਹੂੰ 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 ਖੰਡੇ ਬਾਟੇ ਦੀ ਤੇ। ਹਾਂਜੀ। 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 ਹੂੰ
ਔਰ ਇੱਥੇ ਇੱਕ ਇਹ ਵੀ ਗੱਲ ਕਹਿਣੀ ਬਣਦੀ ਹੈ ਕਿ ਇੱਥੇ ਇੱਕ ਜਿਹੜਾ ਸੰਗਲ ਸੀ, ਜਿਹੜਾ ਜਾਤੀਵਾਦ ਦਾ, ਧਰਮਵਾਦ ਦਾ ਸੰਗਲ ਆ, ਉਹਨੂੰ ਖਤਮ ਕਰਕੇ ਗੁਰੂ ਮਹਾਰਾਜ ਜੀ ਨੇ ਖਾਲਸਾ ਥਾਪਤਾ ਕਿ ਖਾਲਸਾ ਦੀ ਫੌਜ ਜਿਹੜੀ ਹੈ ਉਹਦੇ ਵਿੱਚ ਕੋਈ ਜਾਤ ਪਾਤ ਨਹੀਂ, ਜਿਹੜਾ ਅੰਮ੍ਰਿਤ ਛਕ ਲਊਗਾ ਉਹਦੀ ਕੋਈ ਜਾਤ ਨਹੀਂ ਹੋਊਗਾ, ਉਹਦਾ ਕੋਈ ਧਰਮ ਨਹੀਂ ਹੋਊਗਾ, ਉਹਦਾ ਇੱਕੋ ਇੱਕ ਧਰਮ ਹੈ ਖਾਲਸਾ ਤੇ ਲੋਕਾਂ ਦੀ ਰੱਖਿਆ ਕਰਨੀ।
ਹੂੰ ਖਤਮ ਕੀਤਾ। ਹੂੰ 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 ਜੀ ਜੀ।
ਠੀਕ ਆ। ਇੱਥੇ ਵੀ ਉਹ ਬੰਦਾ ਐਦਾਂ ਗੱਲ ਕਰ ਰਿਹਾ ਕਿ ਜਿੱਦਾਂ ਇੱਕ ਸ਼ਰਬਤ ਤਿਆਰ ਕੀਤਾ ਜਾ ਰਿਹਾ, ਹਨਾ।
ਹੂੰ ਅੱਗੇ
ਅੱਗੇ ਉੱਤੋਂ ਚੱਲਦੇ ਆਂ ਤੇ ਉਹ ਅੱਗੇ ਇੱਕ ਗੱਲ ਕਰਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉੱਤੇ ਇਸਲਾਮ ਧਰਮ ਵਾਲਿਆਂ ਨੇ ਅਟੈਕ ਕੀਤਾ, ਅਟੈਕ ਕਰਨ ਤੋਂ ਔਰੰਗਜ਼ੇਬ ਨੇ ਅਟੈਕ ਕੀਤਾ ਤੇ ਗੁਰੂ ਮਹਾਰਾਜ ਜੀ ਕਿਲ੍ਹਾ ਛੱਡ ਕੇ ਚਲ ਗਏ ਤੇ ਰਸਤੇ ਵਿੱਚ ਉਹਨਾਂ ਨਾਲ ਧੋਖਾ ਹੋਇਆ।
ਅਟੈਕ ਕੀਤਾ। ਹੂੰ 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 ਹੂੰ
ਇੱਥੇ ਗੱਲ ਉਹਨੇ ਫੇਰ ਆਹ ਦੇਖੋ ਤੁਸੀਂ ਹੁਣ ਫੇਰ ਸਨਾਤਨ ਤੇ ਆਪਾਂ ਆ ਜਾਣੀ ਆ ਕਿ ਬਾਈ ਧਾਰ ਦੇ ਰਾਜੇ ਕਿੱਥੇ ਗਏ?
ਹਾਂ ਬਈ ਬਾਈ ਧੜ ਦੇ ਰਾਜੇ ਨਾਲ ਸੀਗੇ। ਹਾਂਜੀ।
ਉਹ ਹਿੰਦੂ ਰਾਜੇ ਆ। ਤਾਂ ਤੂੰ ਨਹੀਂ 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 ਕਿਹਾ, ਮੈਂ ਪੂਰੀ ਧਿਆਨ ਨਾਲ ਸੁਣ ਚੁੱਕਾ।
ਨਹੀਂ ਸ਼ਾਇਦ ਭਾਜੀ ਉਹਨੇ ਪਹਾੜੀ ਰਾਜੇ ਉਹਦੇ ਵਿੱਚ ਕਿਹਾ। ਠੀਕ।
ਉਹਨੇ ਇਹ ਗੱਲ ਬਾਅਦ ਵਿੱਚ ਇੱਕ ਪਹਾੜੀ ਰਾਜਿਆਂ ਦੀ ਕੀਤੀ, ਇੱਥੇ ਨਹੀਂ ਕੀਤੀ।
ਹੂੰ
ਇੱਥੇ ਉਹਨੇ ਪਹਾੜੀ ਰਾਜਿਆਂ ਦਾ ਜ਼ਿਕਰ ਤੱਕ ਨਹੀਂ ਕੀਤਾ ਕਿਉਂਕਿ ਉਹ ਆਪ ਹਿੰਦੂ ਆ।
ਹੂੰ
ਮੈਂ ਸਿੱਧੀ ਗੱਲ ਕਰਨਾ, ਸ਼ਾਇਦ ਤਾਂ ਕਰਕੇ ਨਹੀਂ ਕੀਤਾ ਜਾਂ ਉਹਨੇ ਇਹਦੀ ਚੀਜ਼ ਦੀ ਪੂਰੀ ਨੌਲੇਜ ਹਾਸਲ ਨਹੀਂ ਕੀਤੀ, ਠੀਕ ਹੈ ਨਾ।
ਹੂੰ ਨੌਲੇਜ ਪੂਰੀ ਨਹੀਂ ਹਾਸਲ ਕੀਤੀ। ਹੂੰ
ਉਸ ਤੋਂ ਬਾਅਦ ਉਹ ਕਹਿੰਦਾ ਜੀ ਅੱਗੇ ਜਾ ਕੇ ਕਿ ਗੁਰੂ ਮਹਾਰਾਜ ਜੀ ਦੇ ਦੋ ਸਾਹਿਬਜ਼ਾਦੇ ਸ਼ਹੀਦ ਹੋਏ ਆ ਉਸ ਜੰਗ ਦੇ ਵਿੱਚ, ਠੀਕ ਆ।
ਹਾਂ, ਉਹ ਵੀ ਗਲਤ ਕਿਹਾ। ਹਾਂ।
ਉਹ ਉਹ ਇੱਕ ਉੱਥੇ ਵੀ ਸਾਹਿਬਜ਼ਾਦੇ ਸ਼ਬਦ ਉਹਨੇ ਬਾਅਦ ਚ ਕਿਹਾ।
ਹੂੰ
ਅਜੀਤ ਸਿੰਘ, ਜੁਝਾਰ ਸਿੰਘ, ਉਹ ਇਦਾਂ ਨਾਂ ਲੈ ਰਿਹਾ ਜਿੱਦਾਂ ਇੱਕ ਛੋਟੇ ਭਰਾਵਾਂ ਦਾ ਆਪਾਂ ਨਾਮ ਲੈਂਦੇ ਆ।
ਹੂੰ ਹੂੰ
ਇਹ ਸਤਿਕਾਰਤ ਸ਼ਬਦ ਨੇ, ਸਤਿਕਾਰਤ ਲੋਕ ਨੇ, ਮਹਾਨ ਆਤਮਾ ਆ, ਇਹਨਾਂ ਦਾ ਨਾਮ ਲੈਣ ਵੇਲੇ ਇੱਕ ਸਾਨੂੰ ਇੱਜ਼ਤ ਦੇਣੀ ਪੈਂਦੀ ਆ। ਉਹ ਇੱਜ਼ਤ ਇੱਥੇ Dhruv Rathee ਨੇ ਨਹੀਂ ਦਿੱਤੀ।
ਠੀਕ।
ਉਸ ਤੋਂ ਅੱਗੇ ਚੱਲਦੇ ਆ। ਉਸ ਤੋਂ ਬਾਅਦ ਉਹਨੇ ਗੱਲ ਕੀਤੀ ਆ ਛੋਟੇ ਸਾਹਿਬਜ਼ਾਦਿਆਂ ਦੀ।
ਹੂੰ
ਛੋਟੇ ਸਾਹਿਬਜ਼ਾਦਿਆਂ ਦਾ ਉਹਨੇ ਦੱਸਿਆ ਕਿ ਉੱਥੇ ਜੋ ਜੋ ਹੋਇਆ ਸਹੀ ਦੱਸਿਆ ਉਹਨੇ।
ਹੂੰ
ਇੱਥੇ ਵੀ ਉਹਨੇ ਨਾ ਸੁੱਚਾ ਆਨੰਦ ਦੀ ਗੱਲ ਕੀਤੀ, ਜੇ ਨਾ ਗੰਗੂ ਬ੍ਰਾਹਮਣ ਦੀ ਗੱਲ ਕੀਤੀ, ਕਿਉਂਕਿ ਗੰਗੂ ਬ੍ਰਾਹਮਣ ਜਾਂ ਤੂੰ ਹਿਸਟਰੀ ਸੁਣਾ ਰਿਹਾ, ਤੂੰ ਗੰਗੂ ਬ੍ਰਾਹਮਣ ਦੀ ਗੱਲ ਕਰ ਕਿ ਉਹਨੇ ਉਹਨੇ ਗੰਗੂ ਨੇ ਬਾਈ ਸਾਲ ਉਸ ਘਰ ਦਾ ਖਾ ਕੇ ਰਸੋਈਆ ਰਹਿ ਕੇ ਉਹਨੇ ਉਹਨੇ ਸਾਡੇ ਨਾਲ ਧੋਖਾ ਕਮਾਇਆ, ਸਾਡੇ ਗੁਰੂ ਦੇ ਪਿਆਰਿਆਂ ਨਾਲ ਧੋਖਾ ਕਮਾਇਆ।
ਹੂੰ ਹੂੰ ਹਾਂ, ਉਹ ਵੀ ਲੁਕੋਇਆ। ਹੂੰ ਹੂੰ ਰਸੋਈ ਨੇ ਰਸੋਈਏ ਨੇ। ਹੂੰ ਹੂੰ ਹੂੰ
ਉਦੋਂ ਬਾਅਦ ਤੂੰ ਗੱਲ ਕਰ, ਜੇ ਤੂੰ ਗੱਲ ਕਰ ਸਕਦਾ ਮੁਸਲਮਾਨ ਮਲੇਰਕੋਟਲੇ ਦਾ ਸ਼ੇਰ ਮੁਹੰਮਦ ਦੀ, ਉਹਦੀ ਗੱਲ ਕੀਤੀ ਉਹਨੇ।
ਔਰੰਗਜ਼ੇਬ ਦੀ ਮਲੇਰਕੋਟਲੇ, ਉੱਥੇ ਵੀ ਕਈ ਕੁਛ।
ਇੱਕ ਮਿੰਟ ਲਈ ਇੱਥੇ ਮੈਂ ਗੱਲ ਕਰ ਲਵਾਂ ਪੂਰੀ ਜੀ, ਸੁਣ ਲਓ।
ਹਾਂਜੀ ਹਾਂਜੀ। ਹੂੰ ਹੂੰ
ਸ਼ੇਰ ਮੁਹੰਮਦ ਦੀ ਉਹ ਗੱਲ ਕਰ ਰਿਹਾ ਕਿ ਸ਼ੇਰ ਮੁਹੰਮਦ ਨੇ ਹਾਅ ਦਾ ਨਾਰਾ ਮਾਰਿਆ।
ਹੂੰ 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 ਸਹੀ।
ਇਹਦਾ ਮਤਲਬ ਤੈਨੂੰ ਪਤਾ ਆ, ਤੂੰ ਹਿਸਟਰੀ ਪੜ੍ਹ ਰਿਹਾ, ਤੇ ਫਿਰ ਤੂੰ ਸੁੱਚਾ ਨੰਦ ਦੀ ਗੱਲ ਕਿਉਂ ਨਹੀਂ ਕਰ ਰਿਹਾ, ਜਿਹਨੇ ਇਹ ਗੱਲ ਕਹੀ ਕਿ ਇਹ ਸੱਪ ਦੇ ਬੱਚੇ ਸਪੋਲੀਏ ਆ, ਇਹਨਾਂ ਨੂੰ ਖਤਮ ਕਰਨਾ ਪਊਗਾ।
ਸੁੱਚਾ ਨੰਦ ਦਾ ਨਾਮ ਵੀ ਨਹੀਂ ਲਿਆ ਉਹਨੇ।
ਨਾਂ ਵੀ ਨਹੀਂ ਲਿਆ, ਨਾ ਗੰਗੂ ਬ੍ਰਾਹਮਣ ਦਾ ਨਾਂ ਲਿਆ, ਨਾ ਸੁੱਚਾ ਨੰਦ ਦਾ।
ਹੂੰ
ਅੱਛਾ ਜੀ, ਇੱਥੋਂ ਅੱਗੇ ਚੱਲਦੇ ਆਂ।
ਹੂੰ
ਹੁਣ ਇੱਥੇ ਉਹ ਐਂਟਰੀ ਕਰਾਉਂਦਾ ਬਾਬਾ ਬੰਦਾ ਸਿੰਘ ਬਹਾਦਰ ਦੀ।
ਹੂੰ
ਇੱਥੇ ਪਹਿਲਾਂ ਤਾਂ ਉਹ ਬੰਦਾ ਸਿੰਘ ਬਹਾਦਰ ਕਹਿ ਰਿਹਾ, ਉਹਨੂੰ ਮੁਬਾਰਕ, ਉਹਦੇ ਸ਼ਬਦ ਅਸੀਂ ਬਹੁਤ ਸਤਿਕਾਰ ਕਰਦੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਦਾ।
ਹੂੰ ਹੂੰ
ਬੰਦਾ ਸਿੰਘ ਬਹਾਦਰ ਜੀ ਬਾਬਾ ਜੀ ਬਾਰੇ ਜਦੋਂ ਗੱਲ ਕਰਦਾ, ਉਹਨੇ ਇੱਥੇ ਉਹਨਾਂ ਦਾ ਦੱਸਿਆ ਕਿ ਉਹ ਲక్ష్ਮਣ ਦਾਸ ਸੀਗੇ, ਉਹਨਾਂ ਨੇ ਹਿਰਨ ਮਾਰਿਆ, ਉਸ ਤੋਂ ਬਾਅਦ ਉਹ ਮਾਧੋ ਦਾਸ ਬਣੇ।
ਹੂੰ ਹੂੰ
ਇੱਥੇ ਉਹਨੇ ਅੱਗੜਨਾਥ ਜੀ ਦਾ ਕਿਸੇ ਦਾ ਜ਼ਿਕਰ ਨਹੀਂ ਕੀਤਾ। ਚਲੋ ਸ਼ਾਰਟ 'ਚ, ਹਾਂ ਵੀ ਸ਼ਾਰਟ 'ਚ ਸੁਣਾਉਣਾ ਚਾਹੁੰਦਾ ਹੋਊਗਾ, ਮੈਂ ਇਹ ਸੋਚ ਲਿਆ।
ਕਿਉਂਕਿ ਹਿਸਟਰੀ ਇੱਥੇ ਠੀਕ ਹੈ। ਹੂੰ
ਜਦ ਆਪਾਂ ਸੁਣਾਉਣ ਲੱਗੇ ਆ, ਉਹਦੀਆਂ ਘੰਟੇ ਘੰਟੇ ਦੀਆਂ ਵੀਡੀਓ ਆ, ਜੇ ਬੰਦਾ ਸੁਣਾਉਣ ਲੱਗਾ ਤੇ ਫੇਰ ਜਾਂ ਤਾਂ ਸੁਣਾਓ ਨਾ, ਜਾਂ ਫਿਰ ਉਹਨੂੰ ਸਹੀ ਤਰੀਕੇ ਨਾਲ ਸੁਣਾਓ।
ਹੂੰ ਹਾਂ, ਫਿਰ ਤਸੱਲੀ ਨਾਲ ਸੁਣਾਵੇ। ਹੂੰ ਸਹੀ ਸਹੀ।
ਇੱਥੇ ਵੀ ਉਹਨੇ ਬਹੁਤ ਗਲਤੀਆਂ ਕੀਤੀਆਂ।
ਹੂੰ
ਉਸ ਤੋਂ ਬਾਅਦ ਉਹਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਧਰੋਂ ਜਾਂਦੇ ਜਾਂਦੇ ਜਦੋਂ ਉਹਨਾਂ ਨੇ ਜਫਰਨਾਮਾ ਲਿਖਿਆ, ਉਦੋਂ ਬਾਅਦ ਔਰੰਗਜ਼ੇਬ ਨੂੰ ਥੋੜੀਆਂ ਗਲਤੀਆਂ ਪਤਾ ਲੱਗੀਆਂ, ਕਹਿੰਦਾ ਔਰੰਗਜ਼ੇਬ ਦੇ ਨਾਲ ਸਮਝੌਤਾ ਕਰਨ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਣ ਡਏ ਸੀ।
ਹੂੰ ਹਾਂ, ਇਹ ਸਭ ਤੋਂ ਮੈਨੂੰ ਜਿਹੜੀ ਬੁਰੀ ਗੱਲ ਲੱਗੀ, ਸਭ ਤੋਂ ਬੁਰੀ ਗੱਲ ਹੈ,
ਹਾਂ ਹਾਂ ਵੀ ਗੁਰੂ, ਇੱਕ ਤਾਂ ਗੁਰੂ ਜੀ ਦੇ ਉੱਤੇ ਉਹਨੇ ਅਤਿਆਚਾਰ ਕੀਤਾ, ਪਰਿਵਾਰ ਤੇ ਅਤਿਆਚਾਰ ਕੀਤਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਣਗੇ।
ਸਮਝੌਤਾ ਕਰ ਥੋੜੋਂ ਕੋ ਗੱਲ। ਉਹਨੇ ਜਫਰਨਾਮੇ ਨੂੰ ਇਸ ਹਿਸਾਬ ਨਾਲ ਰਿਲੇਟ ਕਰ ਦਿੱਤਾ ਕਿ ਜਫਰਨਾਮਾ ਗੁਰੂ ਜੀ ਨੇ ਸਮਝੌਤਾ ਕਰਨ ਲਈ ਲਿਖਿਆ ਸੀਗਾ। ਮੈਨੂੰ ਇਹ ਲੱਗਾ
ਹਾਂ, ਇੱਥੇ ਇੱਥੇ ਉਹਨੇ ਇਹ ਗਲਤੀ ਕੀਤੀ ਬਹੁਤ ਵੱਡੀ ਕਿ ਉਹਨੇ ਇਹ ਸ਼ੋਅ ਕਰ ਦਿੱਤਾ ਕਿ ਗੁਰੂ ਜੀ ਨੇ ਆਪਣੀਆਂ ਸ਼ਿਕਾਇਤਾਂ ਲਿਖ ਕੇ ਭੇਜੀਆਂ।
ਬਹੁਤ ਵੱਡੀ ਗਲਤੀ ਹੈ, ਬਹੁਤ ਵੱਡੀ। ਹਾਂ ਸਹੀ, ਲਾਹਨਤਾਂ ਲਿਖੀਆਂ ਸੀ।
ਸ਼ਿਕਾਇਤਾਂ ਨਹੀਂ ਲਿਖ ਕੇ ਭੇਜੀਆਂ ਸੀ। ਧਰੁਵ ਰਾਠੀ ਜੀ ਧਿਆਨ ਦਿਓ, ਕਿਤੇ ਧਿਆਨ ਨਾਲ ਜਫਰਨਾਮਾ ਪੜ੍ਹ ਲਿਓ, ਤੁਹਾਡੀਆਂ ਅੱਖਾਂ ਅੱਡੀਆਂ ਰਹਿ ਜਾਣੀਆਂ, ਠੀਕ ਹੈ ਨਾ?
ਹੂੰ ਲਾਹਨਤਾਂ ਪਾਈਆਂ ਸੀ। ਹੂੰ
ਤੇ ਉੱਥੇ ਔਰੰਗਜ਼ੇਬ ਨੂੰ ਲਾਹਨਤਾਂ ਪਾਈਆਂ ਆ।
ਹੂੰ
ਔਰੰਗਜ਼ੇਬ ਨੂੰ ਇਹ ਕਿਹਾ ਗਿਆ ਕਿ ਧਰਮ ਕੀ ਆ, ਤੇ ਤੂੰ ਧਰਮੀ ਨਹੀਂ, ਤੂੰ ਅਧਰਮੀ ਆ।
ਸਹੀ। ਹੂੰ
ਇਹ ਗੱਲਾਂ ਕਹੀਆਂ ਗਈਆਂ, ਨਾ ਕਿ ਇਹ ਕਿਹਾ ਗਿਆ ਕਿ ਭਾਈ ਸਾਡੇ ਨਾਲ ਸਮਝੌਤਾ ਕਰੋ। ਤੇ ਸਮਝੌਤਾ ਕਰਨ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਣਗੇ, ਉਹ ਵੀ ਔਰੰਗਜ਼ੇਬ ਕੋਲ ਕਦੇ ਵੀ ਨਹੀਂ ਜਾਣਗੇ।
ਹੂੰ ਬਿਲਕੁਲ ਬਿਲਕੁਲ।
ਅੱਛਾ, ਇਸ ਤੋਂ ਬਾਅਦ ਚਲੋ ਬਹਾਦਰ ਸ਼ਾਹ ਨਾਲ ਗੁਰੂ ਜੀ ਦੀ ਮੁਲਾਕਾਤ ਹੋਈ, ਕਿਉਂਕਿ ਉਹਨੇ ਮਦਦ ਮੰਗੀ ਸੀ ਗੁਰੂ ਜੀ ਤੋਂ, ਇਹ ਵੀ ਗੱਲ ਇਹ ਭੁੱਲ ਗਿਆ। ਉਹਨੇ ਮਦਦ ਮੰਗੀ ਸੀ ਕਿਉਂਕਿ ਉਸ ਤੋਂ ਬਾਅਦ ਜਦੋਂ ਔਰੰਗਜ਼ੇਬ ਮਰਦਾ ਨਾ, ਤੇ ਉਹਦੇ ਪੁੱਤਰਾਂ ਦੇ ਵਿੱਚ ਬਹੁਤ ਜ਼ਿਆਦਾ ਆਪਸ ਵਿੱਚ ਰੇੜਕਾ ਸੀ, ਜਿਹਦੇ ਕਰਕੇ ਉਧਰੋਂ ਕਈ ਬੰਨੇ ਉਹਨਾਂ ਦੇ ਉੱਤੇ ਅਟੈਕ ਦੀ, ਉਸ ਵੇਲੇ ਗੁਰੂ ਜੀ ਦੇ ਤੋਂ ਮਦਦ ਮੰਗੀ।
ਆਪਸ ਵਿੱਚ ਮਤਭੇਦ ਹੋ ਗਏ। ਬਿਲਕੁਲ।
ਨਿਭ ਕੇ ਜਿਹੜਾ ਆਵੇ ਦੇਗ ਤੇਗ ਦੇਗ ਦਿੰਨੇ ਆ, ਚੜ ਕੇ ਆਏ ਨੂੰ ਤੇਗ, ਉਹ ਨਿਭ ਕੇ ਆਇਆ ਸੀ, ਇਸ ਕਰਕੇ ਉਹਦੀ ਸਹਾਇਤਾ ਕੀਤੀ ਆ।
ਹੂੰ ਠੀਕ।
ਬਾਈ ਧੜ ਦੇ ਰਾਜਿਆਂ ਦੀ ਵੀ ਕੀਤੀ, ਕਿਤੇ ਹਿਸਟਰੀ ਪੜ੍ਹ ਲਿਓ। ਉਸ ਤੋਂ ਬਾਅਦ ਅੱਗੇ ਚੱਲਦੇ ਆ, ਕਹਿੰਦਾ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਜਦੋਂ ਮਾਧੋ ਦਾਸ ਬਣ ਕੇ ਗੋਦਾਵਰੀ ਨਦੀ ਦੇ ਕੰਢੇ ਤੇ ਬੈਠੇ ਆ, ਉੱਥੇ ਉਹਨੇ ਕਿਹਾ ਕਿ ਗੁਰੂ ਜੀ ਨੰਦੇੜ ਤੋਂ ਆਏ,
ਨਹੀਂ ਨਹੀਂ ਨਹੀਂ, ਗਲਤ ਗਲਤ ਗੱਲ।
ਆਹ ਗੱਲ ਕਹੀ ਆ ਉਹਨੇ, ਕਹਿੰਦਾ ਨੰਦੇੜ ਤੋਂ ਆਏ ਤੇ ਨੰਦੇੜ ਤੋਂ ਆ ਕੇ ਕਹਿੰਦਾ ਉਹਨਾਂ ਨੇ ਉਹਦੇ ਪਲੰਗ ਤੇ ਬਹਿ ਗਏ ਤੇ ਉੱਥੇ ਬੱਕਰੀਆਂ ਮਾਰ ਦਿੱਤੀਆਂ, ਫਲਾਨਾ ਕਰਤਾ, ਧਮਕਾਰਾ ਕਰਤਾ।
ਹੂੰ
ਕਿਤੇ ਧਿਆਨ ਨਾਲ ਇਤਿਹਾਸ ਪੜ੍ਹਿਓ।
ਹੂੰ
ਗੁਰੂ ਜੀ ਨੇ ਕਿਸੇ ਨੇ ਦੱਸਿਆ ਸੀ ਕਿ ਇੱਧਰ ਮਾਧੋ ਦਾਸ ਬੈਰਾਗੀ ਨਾਂ ਦਾ ਬੰਦਾ ਜਿਹੜਾ ਬੇਨਤੀ ਕਰਦਾ ਚਮਤਕਾਰ ਕਰਕੇ, ਤੇ ਗੁਰੂ ਜੀ ਨੇ ਉਹਨੂੰ ਸਿਰਫ ਉਹਦਾ ਅਸਲੀਅਤ ਦਿਖਾਉਣ ਲਈ ਕਿ ਨਹੀਂ ਤੂੰ ਗਲਤ ਰਾਹ ਤੇ ਆ, ਉਹਨੂੰ ਸਮਝਾਉਣ ਵਾਸਤੇ ਗਏ ਸੀ, ਨਾ ਕਿ ਕੋਈ ਇਦਾਂ ਦੇ ਉੱਥੇ ਕੌਤਕ ਕਰਨ ਵਾਸਤੇ।
ਹੂੰ ਚਮ ਚਮਤਕਾਰ ਕਰਦਾ। ਹੂੰ ਹੂੰ ਹੂੰ
ਚਲੋ ਬਾਬਾ ਬੰਦਾ ਸਿੰਘ ਬਹਾਦਰ ਆਉਂਦਾ, ਉਹ ਪਛਾਣਦਾ ਗੁਰੂ ਜੀ।
ਹੂੰ
ਇੱਥੇ ਉਹ ਕਹਿੰਦਾ ਜੀ ਬਾਬਾ ਬੰਦਾ ਸਿੰਘ ਬਹਾਦਰ, ਇੱਥੇ ਬੰਦਾ ਸਿੰਘ ਬਹਾਦਰ ਬਣ ਜਾਂਦਾ।
ਹੂੰ
ਉਹਨੇ ਇੱਥੇ ਇੱਥੇ ਇਹ ਵੀ ਕਹਿਣਾ ਪਸੰਦ ਨਹੀਂ ਕੀਤਾ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥਾਂ ਦੇ ਵਿੱਚੋਂ ਅੰਮ੍ਰਿਤ ਦੀ ਦਾਤ ਲਈ ਆ।
ਇੱਕ ਹੋਰ ਚੀਜ਼ ਇੱਥੇ ਕਮੀ ਮੈਨੂੰ ਜਿਹੜੀ ਸਭ ਤੋਂ ਵੱਡੀ ਲੱਗੀ, ਜਿਸ ਵੇਲੇ ਬੰਦਾ ਸਿੰਘ ਬਹਾਦਰ ਜੀ ਗੁਰੂ ਜੀ ਦੇ ਕੋਲ ਆਉਂਦੇ ਆ ਨਾ, ਤੇ ਗੁਰੂ ਜੀ ਉਹਨੂੰ ਯਾਦ ਕਰਾਉਂਦੇ ਆ ਕਿ ਤੂੰ ਦੋ ਹਿਰਨਾਂ ਦੇ ਬੱਚੇ ਤਾਂ ਮਰੇ ਦੇਖ ਲੈ, ਲੱਖਾਂ ਲੋਕਾਂ ਦਾ ਖੂਨ ਵਹਿੰਦਾ ਨਹੀਂ ਦੇਖਿਆ।
ਠੀਕ ਹੈ ਨਾ? ਹਾਂਜੀ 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 ਹਾਂ
ਇਹ ਗੱਲ ਵੀ ਲੁਕੋਈ ਗਈ ਹੈ।
ਬਿਲਕੁਲ। ਨਹੀਂ ਨਹੀਂ, ਇੱਥੇ ਵੱਡੀ ਗੱਲ ਇਹ ਆ ਕਿ ਉਹ ਤਾਂ ਕੀਤੀ ਕੀਤੀ ਜੋ ਹੋਇਆ, ਇੱਥੇ ਸਭ ਤੋਂ ਵੱਡੀ ਗੱਲ ਕਿ ਉਹਨਾਂ ਨੇ ਮਾਧੋ ਦਾਸ ਨੇ ਅੰਮ੍ਰਿਤ ਦੀ ਦਾਤ ਲੈ ਕੇ ਬੰਦਾ ਸਿੰਘ ਬਹਾਦਰ ਬਣਿਆ।
ਹੂੰ ਹਾਂਜੀ, ਫੇਰ ਬੰਦਾ ਸਿੰਘ ਬਹਾਦਰ
ਸ਼ਾਇਦ ਇਹਨੂੰ ਪਤਾ ਨਹੀਂ ਸਿੰਘ ਜਿਹੜਾ ਸ਼ਬਦ ਹੈ ਉਹ ਮਿਲਦਾ ਹੀ ਉਦੋਂ ਆ ਜਦੋਂ ਬੰਦਾ ਅੰਮ੍ਰਿਤ ਛਕਦਾ, ਜੇ ਸਹੀ ਤਰੀਕੇ ਨਾਲ ਆਪਾਂ ਠੀਕ ਹੈ ਸਿੰਘ ਲਾਈ ਫਿਰਦੇ ਆ ਉਹ ਵੱਖਰੀ ਗੱਲ ਹੈ, ਪਰ ਜੇ ਆਪਾਂ ਬਿਲਕੁਲ ਹਿਸਟਰੀ ਦੇ ਮੁਤਾਬਕ ਚੱਲਣਾ ਨਾ ਤੇ ਫਿਰ ਆਪਾਂ ਨੂੰ ਸੋਚਣਾ ਪਊਗਾ।
ਅੰਮ੍ਰਿਤ ਛਕਦਾ। ਹੂੰ ਸਹੀ ਤਰੀਕੇ ਤੇ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਅੱਛਾ, ਇੱਥੇ ਉਹਨੇ ਉਹ ਚੀਜ਼ ਨੂੰ ਲੁਕੋ ਲਿਆ ਕਿਉਂਕਿ ਅੱਗੇ ਜਾ ਕੇ ਉਹਨੇ ਇਹ ਚੀਜ਼ ਨੂੰ ਕਲੀਅਰ ਕੀਤਾ, ਫਿਰ ਕੱਲ ਹੀ ਲੁਕੋਇਆ, ਉਹਦਾ ਕਾਰਨ ਕੀ ਸੀ।
ਹੂੰ ਕਲੀਅਰ ਕੀ। ਹੂੰ ਹੂੰ
ਹੁਣ ਇਦੋਂ ਅੱਗੇ ਚੱਲਦੇ ਆ, ਬਾਬਾ ਬੰਦਾ ਸਿੰਘ ਗੁਰੂ ਜੀ ਦੇ ਉੱਤੇ ਗੁੱਲ ਖਾਂ ਹੋਣੀ ਹਮਲਾ ਕਰ ਦਿੰਦੇ ਆ ਹਨਾ।
ਹੂੰ ਉਹ ਵੀ ਗਲਤ ਤਰੀਕੇ ਨਾਲ ਦੱਸਿਆ।
ਉੱਥੇ ਉਹਨੇ ਕਿਹਾ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਹ ਕਹਿ ਕੇ ਕਿ ਜਾ ਕੇ ਖਾਲਸਾ ਸਥਾਪਨਾ ਕਰੋ ਤੇ ਬਦਲਾ ਲਓ ਵਜ਼ੀਰ ਖਾਂ ਤੋਂ।
ਹੂੰ ਹੂੰ
ਉਹ ਜੇ ਬਦਲਾ ਲੈਣਾ ਹੁੰਦਾ ਮਹਾਰਾਜ ਨੇ ਇੱਥੇ ਹੀ ਲੈ ਲੈਣਾ ਸੀ, ਕੋਈ ਏਡੀ ਗੱਲ ਨਹੀਂ ਸੀ, ਤੇਰਾ ਭੁਲੇਖਾ ਆ।
ਬਿਲਕੁਲ।
ਗੁਰੂ ਜੀ ਨੇ ਕਿਹਾ ਕਿ ਧਰਮ ਦਾ ਰਾਜ ਜਿਹੜਾ ਆ ਉਹ ਸਥਾਪਿਤ ਕਰੋ।
ਹੂੰ ਹੂੰ ਸਹੀ।
ਠੀਕ। ਹੁਣ ਉੱਥੇ ਪੰਜ ਤੀਰ ਦੇ ਦਿੱਤੇ ਗਏ, ਸਿੰਘ ਪੱਚੀ ਦਿੱਤੇ ਗਏ, ਉਹ ਆਏ ਹੁਕਮਨਾਮੇ, ਉਹ ਸਾਰੀ ਹਿਸਟਰੀ ਆਪਾਂ ਨੂੰ ਠੀਕ।
ਉਹ ਉਹ ਸਾਰਾ ਉਹ ਸਹੀ ਉਹ ਦੱਸਿਆ ਦੱਸਿਆ ਨਹੀਂ, ਉਹਨੇ ਵੀ ਦੱਸਿਆ।
ਹੁਣ ਇੱਥੇ ਆ ਕੇ ਫੇਰ ਅੱਗੇ ਉਹਨੇ ਕਿਹਾ ਜੀ ਉਹਨੇ ਬਹੁਤ ਲੁੱਟਿਆ, ਮਾਰਿਆ, ਕੁੱਟਿਆ।
ਇੱਕ ਭਾਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਹੀਦੀ ਜਿਹੜੀ ਹੋਈ ਹੈ ਨਾ, ਉਹਦੇ ਵਿੱਚ ਵੀ ਉਹਨੇ ਪੂਰਾ ਨਹੀਂ ਦੱਸਿਆ ਵੀ ਫਲਾਨੇ ਫਲਾਨੇ ਨੇ ਇਦਾਂ ਛੁਰਾ ਮਾਰਿਆ ਜਾਂ ਇਦਾਂ, ਸਾਰੀ ਸਟੋਰੀ ਨਹੀਂ ਸੁਣਾ ਸਕਿਆ।
ਹਾਂਜੀ, ਨਹੀਂ ਨਹੀਂ ਹਾਂ ਉਹੀ ਉਹ ਸ਼ਾਰਟਕਟ ਹੀ ਚੱਲਦਾ ਨਾ।
ਉਹਨੇ ਉਹਨੇ ਕਹਿ ਦਿੱਤਾ ਕਿ ਜੰਗ ਲੱਗੀ ਤੇ ਉੱਥੇ ਉਹ ਜ਼ਖਮੀ ਹੋ ਗਿਆ ਤੇ ਉਦੋਂ ਬਾਅਦ ਸ਼ਹੀਦ ਹੋ ਗਿਆ।
ਇੱਥੇ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਉਹਨੇ ਕਿਹਾ ਜੀ ਕਿ ਕੁਝ ਸਿੰਘਾਂ ਨੂੰ ਬੁਲਾਉਂਦੇ ਆ ਤੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਦੇ, ਕਹਿੰਦੇ ਇਸ ਤੋਂ ਬਾਅਦ ਜਿਹੜਾ ਗੁਰੂ ਆ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਓ।
ਹੂੰ ਹੂੰ
ਹਾਲਾਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਉਂਕਿ ਇਲਾਜ ਵੀ ਹੋਇਆ ਸੀ ਥੋੜਾ, ਸੰਗਤ ਵਿੱਚ ਆ ਕੇ ਸੰਬੋਧਨ ਕਰਕੇ ਸੰਗਤ ਨੂੰ ਕਿਹਾ ਸੀ ਇਹ ਗੱਲ ਇੱਕ ਤਰੀਕੇ ਦੇ ਨਾਲ, ਔਰ ਕਿਹਾ ਸੀ ਕਿ ਅੱਜ ਤੋਂ ਤੁਹਾਡੀਆਂ ਜਿਹੜੇ ਦੁੱਖ ਆ, ਤਕਲੀਫਾਂ ਆ ਜਾਂ ਤੁਹਾਡੀਆਂ ਪਰੇਸ਼ਾਨੀਆਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਰਾਹ ਦਿਖਾਉਣਗੇ, ਹਨਾ।
ਹੂੰ ਚਲੋ ਠੀਕ ਹੈ। ਹੂੰ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਬਿਲਕੁਲ ਬਿਲਕੁਲ ਬਿਲਕੁਲ।
ਉਹ ਚੀਜ਼ ਨੂੰ ਵੀ ਉਹਨੇ ਇੱਕ ਬਹੁਤ ਕਿਤਾਬ ਇੱਥੇ ਤੱਕ ਕਿਤਾਬ ਤੱਕ ਕਹਿਤਾ, ਹਨਾ।
ਈਜ਼ੀ ਜਿਹਾ ਲੈ ਲਿਆ, ਕਿਤਾਬ ਤੱਕ ਗਿਆ ਔਰ ਕਿਤਾਬ ਵੀ ਹੋਰ ਦਿਖਾਤੀ ਭਾਜੀ ਵੀਡੀਓ 'ਚ ਮੈਂ ਦੇਖੀ,
ਹਾਂ, ਨਹੀਂ ਨਹੀਂ, ਕਿਤਾਬ ਸ਼ਬਦ ਯੂਜ਼ ਕਰਨਾ ਤੇ ਗ੍ਰੰਥ ਦੇ ਵਿੱਚ ਬਹੁਤ ਫਰਕ ਹੈ। ਸ਼ਬਦ ਗੁਰੂ ਨੇ, ਠੀਕ ਆ।
ਬਹੁਤ ਫਰਕ ਹੋਇਆ। ਹਾਂ
ਅੱਗੇ ਆਪਾਂ ਗੱਲ ਕਰਦੇ ਹਾਂ ਬੰਦਾ ਸਿੰਘ ਬਹਾਦਰ ਤੇ ਆਉਂਦੀ ਫੇਰ ਦੁਬਾਰਾ ਮੁੜ ਕੇ।
ਬਾਬਾ ਬੰਦਾ ਸਿੰਘ ਬਹਾਦਰ ਜੀ ਜਦੋਂ ਪੰਜਾਬ ਨੂੰ ਤੁਰਦੇ ਆ, ਉਹ ਕਹਿੰਦਾ ਜੀ ਉਹਨਾਂ ਨੇ ਬਹੁਤ ਜ਼ਿਆਦਾ ਉੱਥੇ ਲੁੱਟਾਂ ਖੋਹਾਂ ਕੀਤੀਆਂ, ਹਨਾ, ਤੇ ਇੱਥੇ ਤੱਕ ਕਿ ਉਹ ਉਹਨਾਂ ਨਾਲ ਹਿੰਦੂ ਰਲ ਗਏ, ਉਹਨਾਂ ਨਾਲ ਫਲਾਨੇ ਰਲ ਗਏ।
ਹਾਂ, ਇਹ ਵੀ ਗੱਲ ਬਹੁਤ ਬੁਰੀ ਲੱਗੀ ਮੈਨੂੰ।
ਮੈਂ ਕਹਿੰਦਾ ਕਿ ਬਹੁਤ ਧਰਮ ਮੁਸਲਮਾਨ ਵੀ ਰਲੇ, ਪਰ ਉਹ ਐਜ ਏ ਸਿੱਖ ਰਲੇ, ਐਜ ਏ ਖਾਲਸਾ ਰਲੇ।
ਹੂੰ ਹੂੰ ਲੁੱਟ ਖੋਹ ਭਾਜੀ ਕੀਤੀ ਹੋ ਕੋਈ?
ਕੁਛ ਸਮਾਣੇ ਵਰਗੇ ਸ਼ਹਿਰਾਂ 'ਚ ਜਦੋਂ ਹਮਲਾ ਕੀਤਾ ਗਿਆ, ਕੁਝ ਟੋਲੇ ਨਾਲ ਰਲ ਗਏ ਸੀ ਜਿਨ੍ਹਾਂ ਦਾ ਕੰਮ ਹੀ ਉਸ ਵੇਲੇ ਫੌਜ ਦੀ ਲੋੜ ਸੀ, ਤੇ ਫੌਜ ਦੇ ਵਿੱਚ ਕੁਝ ਲੋਕ ਇਦਾਂ ਦੇ ਜ਼ਰੂਰ ਰਲੇ ਜਿਹੜੇ ਕਿ ਲੁੱਟਾਂ ਖੋਹਾਂ ਵਾਲੇ ਸੀ।
ਅੱਛਾ। ਹਾਂ ਹਾਂ ਮਤਲਬ ਬੰਦਾ ਸਿੰਘ ਬਹਾਦਰ ਜੀ ਨੇ ਨਹੀਂ ਲੁੱਟ ਖੋਹ ਕੀਤੀ।
ਹਾਲੇ ਕਿ ਨੇ ਉਹਨਾਂ ਨੇ ਨਹੀਂ ਕੀਤੀ, ਉਹਨਾਂ ਨੇ ਇੱਥੇ ਤੱਕ ਕਿ ਇੱਕ ਪਿੰਡ ਦੇ ਉੱਤੇ ਜਦੋਂ ਬਦਮਾਸ਼ ਅਟੈਕ ਕਰਦੇ ਆ ਤਾਂ ਉਹਨਾਂ ਨੇ ਹੈਲਪ ਜ਼ਰੂਰ ਕੀਤੀ ਆ।
ਹੂੰ ਬਚਾਇਆ ਬਚਾਇਆ ਉਹਨਾਂ।
ਇਹ ਹਿਸਟਰੀ 'ਚ ਪ੍ਰਮਾਣ ਆ ਇਹਦੇ ਕਿ ਉਹਨਾਂ ਨੇ ਬਚਾਇਆ।
ਹੂੰ ਹੂੰ
ਹੁਣ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਜਿਹੜੀ ਸੈਨਾ ਆ, ਉਹ ਕੋਈ ਕਿਸੇ ਇੱਕ ਧਰਮ ਦੀ ਨਹੀਂ, ਸਾਰੇ ਧਰਮਾਂ ਚੋਂ ਇਕੱਠੇ ਹੋ ਕੇ ਇੱਕ ਖਾਲਸਾ ਜਿਹੜਾ ਸਾਜਿਆ ਗਿਆ ਸੀ, ਉਹ ਖਾਲਸਾ ਫੌਜ ਰਲੀ ਆ।
ਹੂੰ ਹੂੰ
ਇੱਥੇ ਵੀ ਉਹਨੇ ਬਹੁਤ ਕੁਝ ਇੱਧਰ ਉੱਧਰ ਗੱਲਾਂ ਕੀਤੀਆਂ, ਹਨਾ।
ਮਿਕਸ ਕੀਤਾ, ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਉਹਨੇ ਕਿਹਾ ਜੀ ਜੰਗ ਹੋਈ, ਜੰਗ ਦੇ ਵਿੱਚ ਤੋਪਾਂ ਚੱਲੀਆਂ, ਲੜਾਈ ਘਮਾਸਾਨ ਦੀ ਹੋਈ, ਬਿਲਕੁਲ ਹੋਈ।
ਹੂੰ
ਤੀ ਉੱਥੇ ਕਿਹਾ, ਕਹਿੰਦਾ ਤੀਰ ਲੱਗਾ ਕਿਰਪਾਨ ਲੱਗੀ ਵਜ਼ੀਰ ਖਾਨ ਦੇ।
ਹੂੰ ਹੂੰ
ਵੀਰ ਜੀ ਤੀਰ ਲੱਗਾ ਬਾਬਾ ਫਤਿਹ ਸਿੰਘ ਨੇ ਚਲਾਇਆ ਸੀ ਉਹ।
ਵਜ਼ੀਰ ਖਾਨ ਦੇ ਜਿਹੜਾ ਲੱਗਾ।
ਵਜ਼ੀਰ ਖਾਨ ਦੇ ਜਿਹੜਾ ਤੀਰ ਲੱਗਦਾ ਨਾ, ਉਹ ਬਾਬਾ ਫਤਿਹ ਸਿੰਘ ਜੀ ਨੇ ਚਲਾਇਆ ਸੀ।
ਹੂੰ ਹੂੰ
ਬਾਬਾ ਬੰਦਾ ਸਿੰਘ ਬਹਾਦਰ ਨੇ ਪੂਰੀ ਜੰਗ ਦੀ ਅਗਵਾਈ ਕੀਤੀ ਔਰ ਕੁਝ ਸੂਰਮੇ ਜਿਹੜੇ ਜਰਨੈਲ ਸੀ ਅੱਗੇ ਹੋ ਕੇ ਲੜੇ ਆ, ਜਿਨ੍ਹਾਂ ਨੇ ਸਾਰੀ ਕਮਾਂਡ ਕੀਤੀ ਆ।
ਹੂੰ ਹੂੰ ਸਹੀ।
ਇਹ ਮੈਂ ਯੁੱਧ ਦੇ ਵਿੱਚ ਨਹੀਂ ਜਾਣਾ ਕਿਉਂਕਿ ਫਿਰ ਵੀਡੀਓ ਲੰਬੀ ਹੋ ਜਾਣੀ ਆ। ਹੁਣ ਆਪਾਂ ਇਹ ਤੋਂ ਅੱਗੇ ਚੱਲਦੇ ਆ।
ਹੂੰ ਹੂੰ
ਉਦੋਂ ਬਾਅਦ ਬਹੁਤ ਸਾਰੇ ਸ਼ਹਿਰ, ਬਹੁਤ ਸਾਰਾ ਏਰੀਆ ਜਿਹੜਾ ਪੰਜਾਬ ਦੇ ਅੰਡਰ ਆ ਗਿਆ।
ਹੂੰ
ਸਭ ਤੋਂ ਵਧੀਆ ਕੰਮ ਬਾਬਾ ਬੰਦਾ ਸਿੰਘ ਬਹਾਦਰ ਨੇ, ਉਹਨੇ ਵੀ ਜ਼ਿਕਰ ਕੀਤਾ ਕਿ ਉਹਨਾਂ ਨੇ ਜ਼ਿਮੀਂਦਾਰਾ ਸਿਸਟਮ ਖਤਮ ਕਰਕੇ ਵਾਹੀ ਕਰਨ ਵਾਲੇ ਲੋਕਾਂ ਨੂੰ, ਹਨਾ।
ਹੂੰ ਇਹ ਇਹ ਵਧੀਆ ਗੱਲ ਦੱਸੀ ਉਹਨੇ।
ਇੱਥੇ ਉਹ ਇੱਕ ਚੀਜ਼ ਦੱਸਣਾ ਸ਼ਾਇਦ ਭੁੱਲ ਗਏ ਕਿ ਜਿਹੜੇ ਜ਼ਮੀਨਾਂ ਦੇ ਹੱਕ ਆ ਉਹ ਦਵਾਏ ਆ, ਨਾ ਕਿ ਸਿਰਫ ਜੋ ਫਸਲ ਹੁੰਦੀ ਉਹ ਹੋਈ, ਜ਼ਮੀਨਾਂ ਦੇ ਹੱਕ ਤੱਕ ਦਵਾ।
ਹੂੰ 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 ਮਾਲਕੀਅਤ ਮਾਲਕੀਅਤ ਹੱਕ।
ਹਾਂ, ਇੱਥੇ ਉਹਨੇ ਇੱਕ ਗੱਲ ਕਹੀ ਜੀ, ਬੰਦਾ ਸਿੰਘ ਬਹਾਦਰ ਨੂੰ ਹੰਕਾਰ ਹੋ ਗਿਆ।
ਹਾਂ, ਉਹ ਉਹ ਮੈਨੂੰ ਗੱਲ ਬਹੁਤ ਬੁਰੀ ਲੱਗੀ ਕਿ ਉਹ ਰਾਜਾ ਬਣਨਾ ਚਾਹੁੰਦਾ ਸੀ, ਇਦਾਂ ਇਸ ਟਾਈਮ ਗੱਲ ਕੀਤੀ ਹੈ।
ਬਾਬਾ ਬੰਦਾ ਸਿੰਘ ਬਹਾਦਰ ਜੀ ਗੁਰੂ ਗੋਬਿੰਦ, ਹਾਂ, ਕਿਉਂਕਿ ਉਹ ਉਹਦੀ ਸੋਚ ਤੇ ਮੈਂ ਬਲਿਹਾਰੇ ਜਾਵਾਂ, ਉਹਦੀ ਸੋਚਣੀ ਹੈ ਕਿ ਇਹ ਆ ਕਿ ਬੰਦਾ ਸਿੰਘ ਬਹਾਦਰ ਇੱਕ ਰਾਜਾ ਆ, ਹਿੰਦੂ ਆ, ਉਹਨੇ ਕਿਹੜਾ ਸਿੱਖ ਧਰਮ, ਉਹ ਕਮਲਿਆ, ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਥਾਪੜਾ ਲਿਆ ਆ ਤੇ ਉਹ ਇੰਚੀ ਵੀ ਆਪਣੀ ਲੀਹ ਤੋਂ ਥਿਰਕਿਆ ਨਹੀਂ।
ਹੂੰ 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 ਜਿਹੀ ਤਾਂ ਉਹਦੀ ਖਾਸੀਅਤ ਹੈ।
ਉਹਨੇ ਸਿੱਕੇ, ਇਹਨੇ ਵੀ ਦੱਸਿਆ ਕਿ ਸਿੱਕੇ ਚਲਾਏ ਗੁਰੂ ਨਾਨਕ ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਂ ਤੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ।
ਪਰ ਇਹ ਕਿਤੇ ਨਾ ਕਿਤੇ ਇਹ ਕਹਿਣ ਡਿਆ ਜੀ ਕਿ ਉਹ ਅਖੇ ਜੀ ਸਿੱਖ ਰਾਜਾ ਬਣ ਗਿਆ ਤੇ ਹਾਂ ਬਣਨ ਦੀ ਕੋਸ਼ਿਸ਼ ਕੀਤੀ, ਆਪਣੇ ਆਪ ਨੂੰ ਗੁਰੂ ਕਹਾਉਣ ਦੀ, ਇਹ ਗੱਲਾਂ ਉਹਨੇ ਕਹੀਆਂ।
ਹੂੰ ਬਣਨ ਦੀ ਕੋਸ਼ਿਸ਼ ਕੀਤੀ। ਹੂੰ ਕਈਆਂ ਕਈਆਂ
ਠੀਕ, ਉਸ ਤੋਂ ਅੱਗੇ ਚੱਲੀਏ, ਉਹਨੇ ਕਿਹਾ ਜੀ ਕਿ ਜਦੋਂ ਹਾਂ ਹਾਂ ਫੁੱਟ ਪੈ ਗਈ ਉਸ ਕਰਕੇ, ਨਹੀਂ ਤਾਂ ਰਾਜ ਆ ਜਾਣਾ ਸੀ।
ਸਿੱਖਾਂ 'ਚ ਫੁੱਟ ਪੈ ਗਈ ਉਸ ਟਾਈਮ। ਹੂੰ
ਉਹ ਰਾਜਾ ਫਰੈਕਸ਼ੀਅਰ ਤੱਕ ਪਹੁੰਚ ਗਿਆ ਫੇਰ ਅਖੀਰ, ਜਿਹਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ।
ਹੂੰ ਹੂੰ
ਹੁਣ ਇੱਥੇ ਉਹ ਕਹਿੰਦਾ ਜੀ ਕਿ ਜਦੋਂ ਗੁਰਦਾਸ ਨੰਗਲ ਦੀ ਗੜੀ ਜਿਹੜੀ ਆ, ਉਹਨੇ ਉਹ ਨਾਂ ਨਹੀਂ ਲਿਆ ਕਿ ਕਿਲੇ ਦੇ ਵਿੱਚ ਜਦੋਂ ਉੱਥੇ ਉਹ ਕੈਦ ਹੋਏ ਆ, ਉਹਨਾਂ ਨੇ ਨਹਿਰ ਪੱਟੀ ਜੋ ਵੀ ਉਹਦੇ ਮੁਤਾਬਕ ਉਹਨੇ ਕਹਿ ਦਿੱਤਾ।
ਹੂੰ ਹੂੰ।
ਇੱਥੇ ਉਹ ਕਹਿੰਦਾ ਜੀ ਬਾਬਾ ਬੰਦਾ ਸਿੰਘ ਬਹਾਦਰ ਦੀ ਰਸਦ ਜਿਹੜੀ ਸੀ ਉਹ ਕੱਟੀ ਗਈ, ਗਧੇ ਖਾਦੇ, ਘੋੜੇ ਖਾਦੇ, ਖੱਚਰਾਂ ਖਾਧੀਆਂ, ਹਰ
ਹੂੰ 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 ਹਰ ਜਾਨਵਰ ਕਹਿਤਾ, ਹਰ ਜਾਨਵਰ ਹੀ, ਇੱਥੇ ਤੱਕ ਕਿ ਭਾਜੀ ਬੌਲਦ ਵੀ ਕਹਿਤਾ ਉਹਨੇ, ਜਿਹੜਾ ਜਿਹੜਾ ਸਭ ਤੋਂ ਬੁਰਾ ਮੈਨੂੰ ਲੱਗਾ
ਹਾਂ ਬੋਲਦ ਵੀ ਕਹਿਤਾ। ਇਹਨੂੰ ਕਿਹੜੀ ਹਿਸਟਰੀ ਦੀ ਕਿਤਾਬ ਨੇ ਇਹ ਕਹਿਣ ਤੇ ਮਜਬੂਰ ਕੀਤਾ, ਮੈਨੂੰ ਸਮਝ ਨਹੀਂ ਆਉਂਦੀ।
ਕਿ ਬੰਦਾ ਸਿੰਘ ਬਹਾਦਰ ਨੇ ਬੌਲਦ ਖਾਦੇ। ਤੁਸੀਂ ਆਪ ਸੋਚੋ ਇਹ ਕਿਹੜੀ ਹਿਸਟਰੀ 'ਚ ਲਿਖਿਆ ਆ?
ਹਾਂ, ਕਿੱਥੇ ਲਿਖਿਆ ਮੈਨੂੰ ਸਮਝ ਨਹੀਂ ਆਈ, ਬੋਲਦ ਤੱਕ ਉਹਨੇ ਕਹਿਤਾ ਹਨਾ।
ਹੂੰ
ਉਦੋਂ ਬਾਅਦ ਉਹ ਕਹਿੰਦਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜ ਲਿਆ ਗਿਆ, ਉਹਨੇ ਸਰੈਂਡਰ ਕਰਤਾ।
ਹੂੰ
ਸਰੈਂਡਰ ਨਹੀਂ ਕੀਤਾ, ਉਹਦੇ ਨਾਲ ਇੱਕ ਸਮਝੌਤਾ ਕੀਤਾ ਗਿਆ ਸੀ।
ਹੂੰ
ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਨੰਦਪੁਰ ਸਾਹਿਬ, ਹਾਂਜੀ ਅਨੰਦਪੁਰ ਸਾਹਿਬ ਛੱਡਣ ਵੇਲੇ ਮਜਬੂਰ ਕਰਕੇ ਸੌਆਂ ਖਾ ਕੇ ਹਨਾ, ਉਦਾਂ ਹੀ ਕੀਤਾ ਗਿਆ ਸੀ, ਪਰ ਅੰਦਰ ਸਿੱਖਾਂ ਦਾ ਕਤਲੇਆਮ ਕੀਤਾ ਉਹ ਨਹੀਂ ਦੱਸਿਆ।
ਉਹ ਸਹੁੰ ਖਾ ਕੇ ਮੁੱਕਰ ਗਿਆ ਸੀ ਇਦਾਂ ਹੀ ਇਦਾਂ ਹੀ। ਹੂੰ ਨਹੀਂ ਠੀਕ ਹੈ, ਉਹ ਠੀਕ ਹੈ, ਹਾਂ। ਹੂੰ
ਉਦੋਂ ਬਾਅਦ ਬੰਦਾ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰਕੇ ਸਿੱਖਾਂ ਦੇ ਸਿਰਾਂ ਦੇ ਗੱਡੇ ਲੱਦੇ ਗਏ, ਉਹ ਨਹੀਂ ਦੱਸੇ ਉਹਨੇ।
ਉਹ ਨਹੀਂ ਦੱਸਿਆ ਇੱਕ ਭਾਜੀ।
ਸਿੱਧਾ ਪਹੁੰਚਿਆ ਫਿਰ ਦਿੱਲੀ।
ਹੂੰ
ਦਿੱਲੀ ਪਹੁੰਚਦਾ, ਦਿੱਲੀ ਕੀ ਉਹਨੇ ਕਿਹਾ ਕਿ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਆ, ਇੱਥੇ ਹੁਣ ਮੈਂ ਸ਼ਾਰਟਕਟ 'ਚ ਹੀ ਗੱਲ ਦੱਸ ਦਿੰਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਦਾ ਪੁੱਤਰ ਉਹਦੇ ਅੱਗੇ ਕਤਲ ਕਰਤਾ।
ਹੂੰ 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 ਇਹ ਗਲਤ ਗੱਲ ਹੈ।
ਬਲਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪੱਟਾਂ ਦੇ ਵਿੱਚ ਬਿਠਾ ਕੇ ਕਿਹਾ ਸੀ ਕਿ ਕਤਲ ਕਰ ਇਹਨੂੰ।
ਬਹਾਦਰ ਨੂੰ ਕਿਹਾ ਗਿਆ ਸੀ ਵੀ ਆਪਣੇ ਪੁੱਤ ਦੀ ਧੌਣ ਕੱਟ। ਹੂੰ
ਉਹ ਕਹਿੰਦੇ ਖਾਲਸਾ ਰੱਖਿਆ ਕਰਦਾ, ਕਿਸੇ ਦਾ ਕਤਲ ਕੀ ਕਰਨਾ, ਇਹ ਤਾਂ ਮੇਰਾ ਪੁੱਤ ਆ ਹਨਾ, ਇਹ ਤਾਂ ਕਹਿੰਦੇ ਮੇਰਾ ਪੁੱਤਰ ਆ, ਮੈਂ ਕਿਸੇ ਕਿਸੇ ਦਾ ਵੀ ਨਹੀਂ ਕਰਦਾ, ਇਹ ਤਾਂ ਮੇਰਾ ਆ।
ਹੂੰ ਹੂੰ ਜੇ ਸਾਨੂੰ ਵੀਡੀਓ ਮਿਲੀ ਮੈਂ ਲਾਉਂਗਾ ਵਿੱਚ, ਜੇ ਵੀਡੀਓ ਮਿਲੀ ਤਾਂ ਜ਼ਰੂਰ ਲਾਉਂਗਾ। ਹੂੰ ਹੂੰ
ਤੇ ਉਦੋਂ ਬਾਅਦ ਉਹਦਾ ਕਾਲਜਾ ਕੱਢ ਕੇ ਮੂੰਹ 'ਚ ਪਾਇਆ ਗਿਆ ਸੀ, ਸਾਰਾ ਕੁਝ ਲੁਕੋਤਾ ਉੱਥੇ।
ਮੂੰਹ 'ਚ ਪਾਇਆ, ਉਹ ਗੱਲ ਲੁਕੋ ਲਈ। ਕਿੰਨੇ ਤਸੀਹੇ ਦੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ, ਉਹ ਸਾਰੇ ਨਹੀਂ ਦੱਸੇ।
ਹਾਂਜੀ ਹਾਂਜੀ, ਆਂਦਰਾਂ ਤੱਕ ਕੱਢੀਆਂ ਗਈਆਂ ਬਹੁਤ।
ਹਾਂ, ਮੂੰਹ 'ਚ ਪਾਈਆਂ ਆਂਦਰਾਂ।
ਅੱਛਾ, ਵਿੱਚ ਇੱਕ ਥਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਟੌਰਚਰ ਕਰਨ ਦੀ ਗੱਲ ਕੀਤੀ ਗਈ ਆ, ਜਿੱਥੇ ਇੱਕ ਬੰਦੇ ਦੀ ਚੀਕ ਮਾਰਦੇ ਦੀ ਹਾਏ ਕਹਿੰਦੇ ਦੀ ਆਵਾਜ਼ ਆ।
ਹੂੰ ਹਾਂ, ਉਹ ਵੀ ਮੈਨੂੰ ਬੜੀ ਅਜੀਬ ਲੱਗੀ, ਜਦ ਕਿ ਇਦਾਂ ਹੋਈ ਨਹੀਂ।
ਮੈਂ ਕਹਿੰਦਾ ਕਿ ਏਦਾਂ ਕਰੋ Dhruv Rathee ਜੀ, ਚਾਰ ਦਿਨ ਗੁਰੂ ਕੇ ਸਿੱਖਾਂ ਤੇ ਰਹਿ ਲਓ ਤੇ ਮੈਂ ਗਾਰੰਟੀ ਦਿੰਨਾ ਹਾਏ ਤੁਸੀਂ ਵੀ ਨਹੀਂ ਕਹਿਣਾ।
ਹੂੰ ਹਾਂ ਹਾਂ ਚਲੋ
ਚਾਰ ਦਿਨ ਆ ਕੇ ਰਹਿ ਲੈਣ, ਸਿਰਫ ਸੰਗਤ ਕਰ ਲੈਣ।
ਸਹੀ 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 ਗੱਲ ਹੈ, ਸਹੀ ਗੱਲ,
ਜਿਹੜਾ ਸਿੱਖਾਂ ਦਾ ਪੁੱਤ ਹੁੰਦਾ ਨਾ, ਜਦੋਂ ਕਿਤੇ ਭੀੜ ਪੈਂਦੀ ਹਾਏ ਹੂਏ ਨਹੀਂ ਸਾਡੇ ਮੂੰਹ ਚੋਂ ਨਿਕਲਦੀ, ਠੀਕ ਆ ਨਾ।
ਸਹੀ ਗੱਲ ਹੈ।
ਉਦੋਂ ਬਾਅਦ ਉਹ ਕਹਿੰਦਾ ਜੀ ਕਿ ਉਹਨਾਂ ਨੂੰ ਮਾਰ ਦਿੱਤਾ ਗਿਆ।
ਹੂੰ
ਇੱਥੇ ਸ਼ਹੀਦ ਸ਼ਬਦ ਨਹੀਂ ਯੂਜ਼ ਕੀਤਾ, ਮਾਰ ਦਿੱਤਾ ਗਿਆ।
ਹੂੰ
ਕਿਹੜੇ ਤਸੀਹੇ ਦਿੱਤੇ ਉਹ ਨਹੀਂ ਦੱਸੇ, ਕਿਹੜੀਆਂ ਕਿਹੜੇ ਲਾਲਚ ਦਿੱਤੇ ਉਹ ਨਹੀਂ ਦੱਸੇ।
ਦੱਸੇ ਕੁਛ ਨਹੀਂ ਦੱਸਿਆ। ਹੂੰ
ਤੇ ਅਖੀਰ ਤੇ ਉਹਨੇ ਇਹ ਕਿਹਾ ਕਿ ਇਹ ਇੱਕ ਹਿੰਦੂ ਰਾਜਾ ਹੋਇਆ ਇੱਕ ਕਿਸਮ ਦਾ, ਮੰਨਿਆ ਜਾ ਸਕਦਾ ਕਿ ਇਹਨੂੰ ਬੈਰਾਗੀ ਰਾਜਾ ਵੀ ਕਿਹਾ ਜਾਂਦਾ।
ਹੂੰ ਹੂੰ
ਯਾਨੀ ਕਿ ਕਿਤੇ ਨਾ ਕਿਤੇ ਹਿਸਟਰੀ ਦੇ ਨਾਲ ਖਿਲਵਾੜ ਇੱਕ ਥਾਂ ਹੋ ਜਵੇ ਉਹ ਵੀ ਭਰਨਾ ਔਖਾ ਹੋ ਜਾਂਦਾ। ਇਹ ਬੰਦੇ ਨੇ ਖਾਈ ਖੁੱਦੀ ਆ।
ਹੂੰ ਕਈ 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 ਗਲਤ ਅੱਜ ਤੱਕ ਭਾਜੀ Dhruv Rathee ਨੂੰ ਮੈਂ ਬਹੁਤ ਸੁਣਦਾ ਤੇ ਆਪਾਂ ਬਹੁਤ ਪਸੰਦ ਵੀ ਕਰਦੇ, ਇਹ 'ਚ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ,
ਜਦੋਂ ਕਿਸਾਨ ਮੋਰਚਾ ਹੋਇਆ ਸੀ, ਇਸ ਬੰਦੇ ਨੇ ਸਾਥ ਵੀ ਬਹੁਤ ਦਿੱਤਾ ਸੀ, ਇਹ 'ਚ ਕੋਈ ਸ਼ੱਕ ਨਹੀਂ, ਜਿਹੜੀ ਚੰਗਿਆਈ ਉਹ ਚੰਗਿਆਈ ਹੈ।
ਬਹੁਤ ਵਧੀਆ ਗੱਲ ਆ। ਹਾਂਜੀ
ਪਰ ਜਦੋਂ ਤੁਸੀਂ ਹਿਸਟਰੀ ਸੁਣਾਉਂਦੇ ਆ ਨਾ, ਖਾਸ ਕਰਕੇ ਤੁਹਾਨੂੰ ਬਹੁਤ ਸੋਚ ਕੇ ਫੇਰ ਜਾ ਕੇ ਕੋਈ ਗੱਲ ਕਰਨੀ ਚਾਹੀਦੀ, ਕਿਉਂਕਿ ਇਹਨਾਂ ਨੂੰ ਤਾਂ ਕਰੋੜਾਂ ਲੋਕ ਸੁਣਦੇ ਆ ਨਾ।
ਹਾਂਜੀ, ਤੁਸੀਂ ਇਸ ਵੀਡੀਓ ਨੂੰ ਜਿਹੜੀ ਉਹ ਪਾ ਚੁੱਕਾ, ਲੱਖਾਂ ਦੇ ਵਿੱਚ ਲੋਕ ਸੁਣ ਚੁੱਕੇ।
ਹਾਂਜੀ, ਕਰੋੜ ਲੱਖਾਂ ਕਰੋੜਾਂ ਸੁਣਦੇ ਆ।
ਇੱਕ ਕਿਸਮ ਦਾ ਇਹ ਸਿੱਖ ਹਿਸਟਰੀ ਦੇ ਨਾਲ ਉਹਨੇ ਮਜ਼ਾਕ ਕੀਤਾ, ਔਰ ਮੈਂ ਇਹ ਗੱਲ ਕਹੂੰਗਾ ਕਿ ਐਸਜੀਪੀਸੀ ਨੇ ਤੇ ਸੰਗਿਆਨ ਵੀ ਲੈ ਲਿਆ ਆ।
ਹੂੰ ਅੱਛਾ ਜੀ।
ਐਸਜੀਪੀਸੀ ਬਿਲਕੁਲ ਉਹਦੇ ਖਿਲਾਫ ਮੁਕੱਦਮਾ ਦਰਜ ਕਰਨਾ ਚਾਹੀਦਾ ਔਰ ਉਹਨੂੰ ਅਦਾਲਤ 'ਚ ਲਿਆ ਕੇ ਉਹਨੂੰ ਅਦਾਲਤ ਪ੍ਰਕਿਰਿਆ 'ਚ ਖੜੇ ਕਰਕੇ ਇਹ ਸਵਾਲ ਪੁੱਛਣੇ ਚਾਹੀਦੇ ਕਿ ਤੂੰ ਇਹ ਗੱਲਾਂ ਕਹੀਆਂ ਤਾਂ ਕਿਹੜੇ ਬੇਸ ਤੇ ਕਹੀਆਂ ਤੇ ਤੈਨੂੰ ਕਹਿਣ ਦਾ ਹੱਕ ਕਿਹਨੇ ਦਿੱਤਾ?
ਹੂੰ ਬਿਲਕੁਲ। ਅੱਛਾ ਭਾਜੀ, ਇੱਕ ਹੋਰ ਚੀਜ਼ ਹੈ, ਇਹ ਲੋਕ ਜਿਹੜੇ ਵੀਡੀਓ ਬਣਾਉਂਦੇ ਗਲਤੀ ਪਤਾ ਕੀ ਕਰਦੇ ਆ?
ਹਾਂਜੀ
ਇਹ ਇੰਟਰਨੈਟ ਤੋਂ ਇੱਧਰਲੇ ਲੱਲੇ ਭੱਬੇ ਚੱਕ ਕੇ ਬਹੁਤ ਸਾਰੀਆਂ ਸਾਈਡਾਂ ਹੁੰਦੀਆਂ, ਬਹੁਤ ਉਹਦੇ ਉੱਤੇ ਲਿਖਿਆ ਹੁੰਦਾ ਨਾ, ਉਹਦੇ ਵਿੱਚ ਇਹ ਕਿਤੇ ਹਿਸਟਰੀ ਕੋਈ ਦੱਸੀ ਹੈ, ਕਿਤੇ ਹਿਸਟਰੀ।
ਹਾਂਜੀ।
ਅਸਲੀ ਹਿਸਟਰੀ ਤਾਂ ਕਿਤਾਬਾਂ ਵਿੱਚ ਮਿਲਦੀ ਹੈ।
ਅਸਲ ਦੇ ਵਿੱਚ ਅਸੀਂ ਲੋਕ ਸੋਚਦੇ ਸੀ ਕਿ ਇਹ ਲੋਕ ਪੜ੍ਹ ਕੇ ਬਹੁਤ ਮਿਹਨਤ ਕਰਕੇ ਵੀਡੀਓ ਪਾਉਂਦੇ ਆ, ਪਰ ਮੈਂ ਅੱਜ ਗੱਲ ਕਹੂੰਗਾ ਕਿ ਤੁਸੀਂ ਜਿਹੜੀ ਗੱਲ ਕਹੀ ਸੱਚ ਆ।
ਹਾਂ ਵੀ ਬਹੁਤ ਮਿਹਨਤ ਕਰਕੇ ਬਣਾਉਂਦੇ। ਹੂੰ ਹੂੰ
ਚਾਰ ਗੱਲਾਂ ਇਧਰੋਂ ਇਕੱਠੀਆਂ ਕੀਤੀਆਂ, ਚਾਰ ਇਧਰੋਂ ਕੀਤੀਆਂ, ਉਹਨੂੰ ਚਮਕਾ ਕੇ ਜਿੱਦਾਂ ਇੱਕ ਥਾਲੀ ਦੇ ਵਿੱਚ ਵੱਖਰੀ ਵੱਖਰੀ ਕੌਲੀ ਲਾ ਕੇ ਇੱਕ ਥਾਲੀ ਬਣ ਜਾਂਦੀ ਆ, ਉਹ ਭੋਜਨ ਤਿਆਰ ਕਰਕੇ ਕਿਸੇ ਮੂਹਰੇ ਸੋਹਣਾ ਜਿਹਾ ਪਰੋਸ ਦੇਣਾ, ਇਹਨਾਂ ਦਾ ਕੰਮ ਇਹੀ ਆ।
ਮੈਲਟ ਕਰਕੇ ਆਪਣੇ ਹਿਸਾਬ ਨਾਲ ਬਣਾ ਕੇ ਲਾਤੇ। ਹਾਂਜੀ ਹਾਂਜੀ ਹਾਂਜੀ। ਹੂੰ ਤੁਸੀਂ ਭਾਜੀ
ਮੈਂ ਤਾਂ ਅੱਜ ਉਹਦੀ ਵੀਡੀਓ ਤੋਂ ਇਹੀ ਤੱਥ ਕੱਢੇ।
ਆ ਤੁਸੀਂ Dhruv Rathee ਨੂੰ ਪਿਆਰ ਨਾਲ ਆਪਾਂ ਕੀ ਰਾਏ ਦੇ ਸਕਦੇ ਹਾਂ?
ਮੈਂ ਇਹ ਕਹੂੰਗਾ ਕਿ ਬਿਲਕੁਲ ਬਾਈ ਸਾਹਮਣੇ ਆਵੇ ਔਰ ਆਪਣੀਆਂ ਇਹਨਾਂ ਗਲਤੀਆਂ ਦੇ ਉੱਤੇ ਇੱਕ ਤਾਂ ਪਹਿਲਾਂ ਇਹਦੇ ਉੱਤੇ ਆਪਣਾ ਪੱਖ ਸਹੀ ਦੱਸੇ ਕੀ ਗੱਲ ਆ, ਦੂਜੀ ਗੱਲ ਗਲਤੀਆਂ ਇੱਕ ਨਹੀਂ ਅਨੇਕਾਂ ਕੀਤੀਆਂ ਆ, ਤੇ ਮੇਰੇ ਹਿਸਾਬ ਨਾਲ ਜੇ ਮਾਫੀ ਮੰਗ ਕੇ ਉਹਦਾ ਛੁਟਕਾਰਾ ਹੁੰਦਾ ਆ ਤੇ ਉਹਨੂੰ ਜਨਤਕ ਤੌਰ ਤੇ ਆ ਕੇ ਮਾਫੀ ਮੰਗਣੀ ਚਾਹੀਦੀ ਹੈ।
ਹੂੰ ਹੂੰ ਇਸ ਚੀਜ਼ ਦਾ ਜਵਾਬ ਵੀ ਦੇਵੇ। ਹੂੰ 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 ਚੰਗੀ ਗੱਲ। ਚਲੋ ਦੋਸਤੋ, ਤੁਸੀਂ ਵੀ ਸੋਚ ਕੇ ਦੱਸਿਓ ਕਿ Dhruv Rathee ਦੀ ਵੀਡੀਓ ਜ਼ਰੂਰ ਦੇਖਿਓ ਤੇ ਇਹ ਵੀ ਦੇਖੋ ਕਿ ਸਾਡੀ ਵੀਡੀਓ ਦੇ ਵਿੱਚ ਅਸੀਂ ਉਹਨੂੰ ਸਾਰੀਆਂ ਗੱਲਾਂ ਦੱਸੀਆਂ ਜਿਹੜੀਆਂ ਗਲਤੀਆਂ Dhruv Rathee ਨੇ ਕੀਤੀਆਂ। ਮੰਨਦੇ ਹਾਂ ਕਿ Dhruv Rathee ਬਹੁਤ ਵਧੀਆ ਗੱਲਬਾਤ ਕਰਦਾ ਆ, ਪਰ ਇਸ ਵਾਰ ਉਹਨੇ ਬਹੁਤ ਜ਼ਿਆਦਾ ਗਲਤੀਆਂ ਕੀਤੀਆਂ। ਤੇ ਜੇ ਵੀਡੀਓ ਚੰਗੀ ਲੱਗੀ ਸਾਡੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।